ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਜੀ, ਕੀ ਹਾਲ ਚਾਲ? ਠੀਕ ਹੈ ਜੀ। ਇਹ ਕੋਟੀਆਂ ਆਪਣੇ ਕੋਲ ਅੱਜ ਇਸ ਟਾਈਮ ਪ੍ਰੈਜ਼ੈਂਟ ਦੇ ਵਿੱਚ ਹੈਗੀਆਂ ਨੇ, ਤੁਸੀਂ ਆਪਣੇ ਕੋਲ ਇਹ ਪਰਚੇਸ ਕਰ ਸਕਦੇ ਹੋ। ਠੀਕ ਹੈ ਜੀ। ਤੇ ਇੱਧਰ ਬਾਕੀ ਬੁਣਾਈ ਵੀ ਚੱਲ ਰਹੀ ਹੈਗੀ ਨਾਲ ਨਾਲ, ਉਹ ਸਾਨੂੰ ਫੇਰ ਦਿਖਾਉਂਦੇ ਆ। ਸਕੀਵੀਆਂ ਆ ਗਈਆਂ, ਕੋਟੀਆਂ, ਜੈਕਟਾਂ ਤੇ ਛੋਟੇ ਬੱਚੇ ਦੀ ਆ ਗਈਆਂ। ਠੀਕ ਹੈ ਜੀ। ਇੱਕ ਇੱਕ ਕਰਕੇ ਆਪਾਂ ਤੁਹਾਨੂੰ ਓਪਨ ਕਰਕੇ ਦਿਖਾਉਂਦੇ, ਨਾਲੇ ਤੁਹਾਨੂੰ ਮੈਜ਼ਰਮੈਂਟ ਦੱਸਾਂਗੇ। ਠੀਕ ਹੈ ਜੀ। ਲਓ ਜੀ, ਫਸਟ ਸਕੀਵੀ ਚੈੱਕ ਕਰੋ, ਪਲੇਨ ਸਕੀਵੀ ਹੈ। ਠੀਕ ਹੈ ਜੀ। ਇਹਦੇ ਉੱਪਰ ਤੁਸੀਂ ਐਮਬ੍ਰੋਇਡਰੀ ਆਪਣੇ ਕੋਲੋਂ ਕਰਵਾ ਸਕਦੇ ਹੋ। ਤਿੰਨ ਪਲਾਈ ਪੱਛਮ ਦੀ ਇਹ ਆਪਾਂ ਬਣਾਈ ਹੋਈ ਹੈ। ਠੀਕ ਹੈ ਜੀ। ਇਹਦਾ ਰੇਟ ਤੁਸੀਂ ਆਪਾਂ ਨੂੰ ਫੋਨ ਨੰਬਰ ਜਿਹੜਾ ਆਪਾਂ ਦਿੱਤਾ ਹੋਇਆ, ਉਹਦੇ ਉੱਪਰ ਤੁਸੀਂ ਕਾਲ ਕਰਕੇ ਪਤਾ ਕਰ ਸਕਦੇ ਹੋ। ਠੀਕ ਹੈ ਜੀ। ਇਹ ਇਹਦਾ ਆ ਗਿਆ ਜੀ ਬਾਰਡਰ। ਪਹਿਲਾਂ ਤੁਹਾਨੂੰ ਬਾਰਡਰ ਦੱਸ ਦਿੰਦੇ ਹਾਂ ਵੀ ਕਿੰਨੇ ਇੰਚ ਹੈਗਾ। ਠੀਕ ਹੈ ਜੀ। ਇਹਦਾ ਬਾਰਡਰ ਹੈ ਜਿਹੜਾ ਉਹ ਆਪਾਂ ਨੇ 6 ਇੰਚ ਦੇ ਵਿੱਚ ਰੈਡੀ ਕੀਤਾ ਹੋਇਆ ਤੇ ਇਹਦੀ ਪੂਰੀ ਦੀ ਲੈਂਥ ਦੱਸ ਦਿੰਦੇ ਆ। ਇਹਦੀ ਪੂਰੀ ਦੀ ਲੈਂਥ ਹੈ ਜੀ 18 ਇੰਚ ਆਪਣੇ ਕੋਲ। ਠੀਕ ਹੈ ਜੀ। ਫੱਟੀ ਵਾਲੀ ਆਪਣੇ ਕੋਲ ਜਿਹੜੀ ਇਹ ਸਕੀਵੀ ਹੈ ਤੇ ਇੱਥੋਂ ਆਪਣੀ ਇਹ ਜਿਹੜੀ ਇਹ 14 ਇੰਚ ਕੀਤੀ ਹੋਈ ਹੈਗੀ। ਠੀਕ ਹੈ ਜੀ। ਬਾਜੂ ਦੀ ਮੇਜ਼ਰਮੈਂਟ ਦੱਸ ਦਿੰਦੇ ਆ ਜੀ ਤੁਹਾਨੂੰ ਆਪਾਂ। ਇਸ ਟਾਈਪ ਨਾਲ ਬਾਜੂ ਦੀ ਮੈਜ਼ਰਮੈਂਟ ਹੈਗੀ ਜਿਹੜੀ ਉਹ ਹੈ ਜੀ 22 ਇੰਚ, 22.5। ਠੀਕ ਹੈ ਜੀ। ਇਹ ਆਏ ਜੀ ਆਪਣੀ ਫਸਟ ਸਕੀਵੀ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ WhatsApp ਤੇ ਆਪਾਂ ਨੂੰ ਸੈਂਡ ਕਰਨਾ ਜੀ। ਨੈਕਸਟ ਚੈੱਕ ਕਰਵਾ ਦਈਏ ਜੀ। ਨੈਕਸਟ ਆ ਗਈ ਜੀ ਆਪਣੇ ਕੋਲ ਸੁਰਮੇ ਰੰਗੇ ਕਲਰ ਦੀ। ਹਾਂਜੀ, ਇਹ ਆ ਗਈ ਆਪਣੀ ਸੈਕਿੰਡ ਕੋਟੀ। ਇਹ ਕੋਟੀਆਂ ਸਾਰੀਆਂ ਆਪਾਂ ਆਰਡਰ ਤੇ ਰੈਡੀ ਕੀਤੀਆਂ ਨੇ ਜੀ। ਇਹ ਸਾਰੇ ਆਰਡਰ ਆਏ ਹੋਏ ਸੀ ਆਪਾਂ ਨੂੰ। WhatsApp channel ਹੈ ਜੀ ਆਪਣਾ, ਉਹਦੇ ਵਿੱਚ ਕੋਟੀਆਂ ਦੀਆਂ ਫੋਟੋ ਪਾਈਆਂ ਹੋਈਆਂ ਸੀ ਤੇ ਉੱਥੋਂ ਆਰਡਰ ਇਹ ਕੰਪਲੀਟ ਹੋਏ ਨੇ। ਅੱਜ ਆਪਾਂ ਇਹਨਾਂ ਦਾ ਪਾਰਸਲ ਲਗਾਉਣ ਜਾਵਾਂਗੇ, ਸੋਚਿਆ ਵੀਡੀਓ ਸ਼ੇਅਰ ਕਰ ਦਈਏ। ਤੇ ਤੁਸੀਂ ਇਹ ਵਾਲੇ ਡਿਜ਼ਾਈਨ ਦੀ ਵੀ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਇਸ ਟਾਈਪ ਨਾਲ ਪਾਕਟਸ ਵੀ ਲੱਗੀਆਂ ਹੋਈਆਂ ਨੇਗੀਆਂ ਤੇ ਇਹਦਾ ਬਾਰਡਰ ਆ ਗਿਆ ਜੀ ਉੱਪਰ, ਸਿੰਪਲ ਸਟਿਚਸ ਹੈ। ਐਵੇਂ ਬਾਜੂ ਦਾ ਬਾਰਡਰ ਆ ਗਿਆ। ਆਪਾਂ ਤੁਹਾਨੂੰ ਇਹਦੀ ਮੈਜ਼ਰਮੈਂਟ ਦੱਸ ਦਿੰਨੇ ਆ। ਠੀਕ ਹੈ ਜੀ। ਬਾਕੀ ਮੇਜ਼ਰਮੈਂਟ ਤੁਹਾਡੇ ਅਕੋਰਡਿੰਗ ਹੋਊਗੀ ਜੀ, ਜਿੰਨਾ ਤੁਹਾਡਾ ਮਤਲਬ ਤੁਸੀਂ ਮੇਜ਼ਰਮੈਂਟ ਦੱਸੋਗੇ, ਉਸ ਅਕੋਰਡਿੰਗ ਆਪਾਂ ਤੁਹਾਨੂੰ ਕੋਟੀ ਰੈਡੀ ਕਰਕੇ ਦੇਵਾਂਗੇ। ਠੀਕ ਹੈ ਜੀ। ਇਹ ਵਿਦਆਊਟ ਕਾਲਰ ਨੇਗੀ, ਤੁਸੀਂ ਦੇਖ ਸਕਦੇ ਹੋ, ਫੱਟੀ ਵਾਲੀ ਹੈ ਜੀ। ਇਹ ਵੀ ਆਪਾਂ ਨੇ ਕਿਹੜੀ ਪੱਛਮ ਹੈ, ਤਿੰਨ ਪਲਾਈ ਦੇ ਉੱਪਰ ਹੀ ਰੈਡੀ ਕੀਤੀ ਹੋਈ ਹੈ। ਤੁਸੀਂ ਪੱਛਮ ਕਿਸੇ ਵੀ ਪੱਛਮ ਤੇ ਰੈਡੀ ਕਰਵਾ ਸਕਦੇ ਹੋ। ਸਿੱਪੀਆਂ ਵਾਲੀ ਵੀ ਪੱਛਮ ਆ ਰਹੀ ਹੈ ਜੀ, ਤਿੰਨ ਪਲਾਈ ਤੇ ਗੋਲ ਪੱਛਮ, ਵਰਧਮਾਨ ਦੀ ਤੇ ਰੈਡੀ ਕਰਵਾ ਸਕਦੇ ਹੋ ਜੀ। ਠੀਕ ਹੈ ਜੀ। ਇਹ ਆਪਣੀ ਸੈਕਿੰਡ ਕੋਟੀ ਹੈਗੀ। ਨੈਕਸਟ ਦਿਖਾਉਂਦੇ ਆ ਜੀ ਹੁਣ ਆਪਾਂ ਤੁਹਾਨੂੰ। ਨੈਕਸਟ ਆ ਗਈ ਜੀ ਸੀ ਗ੍ਰੀਨ ਕਲਰ ਦੇ ਵਿੱਚ। ਲਓ ਜੀ, ਨੈਕਸਟ ਹੈ ਆਪਣੀ ਸੀ ਗ੍ਰੀਨ ਕਲਰ ਦੇ ਉੱਪਰ। ਠੀਕ ਹੈ ਜੀ। ਸੀ ਗ੍ਰੀਨ ਕਲਰ ਦੇ ਉੱਪਰ ਹੈ। ਠੀਕ ਹੈ ਜੀ। ਇਹਦੇ ਵੀ ਆਪਾਂ ਨੇ ਐਵੇਂ ਬਾਰਡਰ ਤੇ ਹੈ। ਇਹਦੇ ਜਿਹੜਾ ਆਪਾਂ ਡਿਜ਼ਾਈਨ ਕੀਤਾ, ਉਹ ਜਿਹੜੀ ਫਸਟ ਫੱਟੀ ਹੈ ਉੱਪਰ ਨੂੰ ਸਿੱਧੀ ਜਾ ਰਹੀ ਹੈ ਜੀ ਸ਼ੋਲਡਰਸ ਨੂੰ, ਪੈਨਲ ਵਰਕ ਕਹਿ ਸਕਦੇ ਹੋ ਤੁਸੀਂ ਇੱਕ ਟਾਈਪ ਦਾ। ਠੀਕ ਹੈ ਜੀ। ਇਹਦੇ ਬਾਜੂ ਦੇ ਉੱਪਰ ਵੀ ਵਰਕ ਰਹੂਗਾ। ਜਿਹੜਾ ਵੀ ਤੁਹਾਨੂੰ ਬਾਰਡਰ ਦੇ ਉੱਪਰ ਵਰਕ ਮਿਲੂ, ਉਹੀ ਤੁਹਾਨੂੰ ਬਾਜੂ ਦੇ ਉੱਪਰ ਮਿਲੂਗਾ।
ਠੀਕ ਹੈ ਜੀ। ਕੋਟੀ ਦਾ ਤੁਸੀਂ ਆਪਾਂ ਨੂੰ ਮੇਜ਼ਰਮੈਂਟ ਸੈਂਡ ਕਰਨਾ, ਤੁਹਾਡੀ ਕੋਟੀ ਰੈਡੀ ਹੋ ਕੇ ਤੁਹਾਡੇ ਕੁਰੀਅਰ ਦੇ ਹੋ ਜਾਊਗਾ, ਠੀਕ ਹੈ ਜੀ। ਇਹਦੀ ਜਿਹੜੀ ਹਾਈਟ ਹੈ ਕੋਟੀ, ਇਸ ਟਾਈਪ ਨਾਲ ਤੁਸੀਂ ਆਪਣਾ ਮੇਜ਼ਰਮੈਂਟ ਕਰਕੇ ਦੱਸਣਾ ਹੈ ਜੀ ਵੀ ਇੱਥੋਂ ਸਾਡੀ 23 ਇੰਚ ਹੋਊਗੀ, ਠੀਕ ਹੈ ਜੀ, ਲੰਬਾਈ। ਤੇ ਨੈਕਸਟ ਮੇਜ਼ਰਮੈਂਟ ਦੱਸਦੇ ਹਾਂ ਜੀ ਤੁਹਾਨੂੰ ਆਪਾਂ। ਬਾਜੂ ਦਾ ਤੁਸੀਂ ਇਸ ਟਾਈਪ ਨਾਲ ਦੱਸਣਾ, ਕਿਉਂਕਿ ਕੋਟੀ ਆਪਣੇ ਕੋਲ ਹੁੰਦੀ ਹੈ ਜੀ। ਇਸ ਟਾਈਪ ਨਾਲ ਤੁਸੀਂ ਜਿਹੜਾ ਬਾਜੂ ਦਾ ਮੇਜ਼ਰਮੈਂਟ ਦੱਸਣਾ ਹੈ ਜੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇੱਥੋਂ ਮੇਜ਼ਰਮੈਂਟ ਦੱਸਣਾ, ਠੀਕ ਹੈ ਜੀ। ਇਹ ਤਿੰਨ ਮੇਜ਼ਰਮੈਂਟ ਤੁਸੀਂ ਆਪਾਂ ਨੂੰ ਲਿਖਾਉਣੇ ਨੇਗੇ, ਫਿਰ ਤੁਹਾਡੀ ਕੋਟੀ ਹੈ ਜਿਹੜੀ ਰੈਡੀ ਹੋ ਜੂਗੀ। ਤੇ ਡਿਜ਼ਾਈਨਿੰਗ ਤੁਸੀਂ ਕੋਈ ਵੀ ਰੈਡੀ ਕਰਵਾ ਸਕਦੇ ਹੋ ਆਪਾਂ ਨੂੰ ਫੋਟੋ ਸੈਂਡ ਕਰਕੇ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਸਫਾਈ ਦੇ ਨਾਲ ਰੈਡੀ ਹੋਈ ਹੈਗੀ। ਬਿਲਕੁਲ ਮਸ਼ੀਨੀ ਦੀ ਤਰ੍ਹਾਂ ਰੈਡੀ ਕਰਦੇ ਹਾਂ ਜੀ ਆਪਾਂ, ਕੋਈ ਕਹਿ ਨਹੀਂ ਸਕਦਾ ਹੈਗਾ ਵੀ ਇੰਨੀ ਜ਼ਿਆਦਾ ਸਫਾਈ ਆ ਆਪਣੀ ਕੋਟੀਆਂ ਦੇ ਵਿੱਚ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਜਾਟਕ। ਹਾਂਜੀ, ਨੈਕਸਟ ਆ ਗਈ ਜੀ ਆਪਣੇ ਕੋਲ ਜੈਕਟ, ਠੀਕ ਹੈ ਜੀ। ਇਹਦੇ ਤੁਸੀਂ ਬਾਰਡਰ ਦਾ ਡਿਜ਼ਾਈਨ ਦੇਖ ਸਕਦੇ ਹੋ। ਉਸ ਤੋਂ ਬਾਅਦ ਇੱਥੇ ਇਹ ਵਾਲਾ ਡਿਜ਼ਾਈਨ ਹੈ, ਫਿਰ ਆਪਣੇ ਉਰੇ ਜਿਹੜੇ ਇਹ ਵਾਲਾ ਡਿਜ਼ਾਈਨ ਪਾਏ, ਇਹਦੇ ਉੱਪਰ ਫੇਰ ਇਹ ਵਾਲਾ, ਠੀਕ ਹੈ ਜੀ। ਇਹ ਆ ਗਿਆ ਆਪਣਾ ਜੈਕਟ ਦਾ ਡਿਜ਼ਾਈਨ। ਜੈਕਟ ਦੀ ਮੇਜ਼ਰਮੈਂਟ ਤੁਸੀਂ ਇਸ ਟਾਈਪ ਨਾਲ ਦੱਸਣੀ ਹੈ। ਦੇਖੋ ਜੀ ਵੀ ਇੱਥੋਂ ਇਹ ਜਿਹੜੀ ਇਹ 23 ਇੰਚ ਕੀਤੀ ਹੋਈ ਹੈ ਤੇ ਇੱਥੋਂ ਇਹ ਜਿਹੜੀ ਆਪਣੀ ਇਹ 20 ਇੰਚ ਹੈ, ਠੀਕ ਹੈ ਜੀ। ਇਸ ਟਾਈਪ ਨਾਲ ਤੁਸੀਂ ਜੈਕਟ ਦੀ ਮੇਜ਼ਰਮੈਂਟ। ਹੁਣ ਆਪਾਂ ਤੁਹਾਨੂੰ ਬੱਚਿਆਂ ਦੀ ਦਿਖਾ ਦਿੰਨੇ ਆ, ਬਹੁਤ ਸੋਹਣੀਆਂ ਸੋਹਣੀਆਂ ਨੇ ਜੀ ਆਪਣੇ ਕੋਲ। ਇਹ ਆਪਣੀ ਫਸਟ ਵੀਡੀਓ ਹੈ, ਇਸ ਤੋਂ ਬਾਅਦ ਸੈਕਿੰਡ ਦੇ ਵਿੱਚ ਤੁਹਾਨੂੰ ਸਾਰੀ ਬੱਚੇ ਦੀਆਂ ਦਿਖਾਵਾਂਗੇ ਆਪਾਂ। ਦੇਖੋ ਜੀ, ਇਹ ਆਪਣੀ ਬੱਚਿਆਂ ਦੀ ਜੈਕਟ ਹੈਗੀ, ਠੀਕ ਹੈ ਜੀ। ਕਿੰਨੀ ਜ਼ਿਆਦਾ ਸੋਹਣੀ ਜੈਕਟ ਹੈ। ਇਹਦੇ ਵੀ ਉਰੇ ਆਪਾਂ ਨੇ ਜਿਹੜੀਆਂ ਪਾਕਟਸ ਲਗਾਈਆਂ ਹੋਈਆਂ ਨੇ ਤੇ ਇਸ ਟਾਈਪ ਦਾ ਡਿਜ਼ਾਈਨ ਹੈ ਜੀ। ਨੇੜੇ ਤੋਂ ਦਿਖਾ ਦਿੰਨੇ ਆ। ਉੱਪਰ ਸਾਰੀ ਵਾਈਟ ਕਲਰ ਦੀ ਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਰੈਡੀ ਨੇ ਜੀ। ਮੈਂ ਵੀਡੀਓ ਅਪਲੋਡ ਕਰੂੰਗੀ, ਫੁੱਲ ਸੈੱਟ ਵੀ ਨੇ। ਜਿਹੜੀ ਇਹ ਜੈਕਟ ਹੈ ਜੀ, ਇਹ ਜੈਕਟ ਆਪਣੀ ਰੈਡੀ ਕੀਤੀ ਹੋਈ ਹੈ ਜੀ 2 ਤੋਂ 2.5 ਸਾਲ ਦੇ ਬੱਚੇ ਵਾਸਤੇ, ਠੀਕ ਹੈ ਜੀ। ਤੇ ਪ੍ਰਾਈਸ ਤੁਸੀਂ ਉਰੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋਗੇ, ਠੀਕ ਹੈ ਜੀ। ਇਹਦੇ ਉੱਪਰ ਕੈਪ ਤੁਸੀਂ ਲਗਵਾ ਵੀ ਸਕਦੇ ਹੋ, ਤੁਸੀਂ ਸਕਿੱਪ ਵੀ ਕਰਾ ਸਕਦੇ ਹੋ। ਵੈਸੇ ਬੱਚੇ ਦੇ ਉੱਪਰ ਜਿਹੜੀ ਕੈਪ ਵਾਲੀ ਜ਼ਿਆਦਾ ਵਧੀਆ ਲੱਗਦੀ ਹੈ, ਠੀਕ ਹੈ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਆਰਡਰ ਕਰੋ ਜੀ, ਠੀਕ ਹੈ ਜੀ। Thank you.